ਗੁਰਮਤਿ ਦੇ ਆਧਾਰ ਤੇ, ਗੁਰਬਾਣੀ ਦੇ ਆਧਾਰ ਤੇ ਗੱਲਾਂ ਕਰ ਰਹੇ ਆ। ਤੇ ਇਹ ਜਿਹੜੇ ਸੰਪਰਦਾਈ ਲੋਕ ਆ, YouTube ਦੇ ਉੱਤੇ ਹੀ ਇੱਕ ਜੋਗਾ ਸਿੰਘ ਨਾਮ ਦੀ ਆਈਡੀ ਆ, ਉਹ ਕਿੱਦਾਂ ਦੇ ਕਮੈਂਟ ਕਰ ਰਹੇ ਆ? ਕੀ ਇਹ ਸਿੱਖਾਂ ਦੀ ਭਾਸ਼ਾ ਆ? ਔਰ ਇਹ ਗੁਰਬਾਣੀ ਨੂੰ ਸੁਣ ਕੇ ਅੱਗੋਂ ਕਮੈਂਟ ਕਰ ਰਹੇ ਆ, ਗੁਰਬਾਣੀ ਦੀ ਗੱਲ ਸੁਣ ਕੇ ਅੱਗੋਂ ਇਹ ਕਮੈਂਟ ਕਰ ਰਹੇ ਆ, ਕਿਉਂਕਿ ਹਾਲੇ ਤੱਕ ਹੋਰ ਤਾਂ ਕੋਈ ਗੱਲ ਹੀ ਨਹੀਂ ਕੀਤੀ। ਇੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੋਰਠ ਰਾਗ ਦਾ ਸ਼ਬਦ ਲੈ ਕੇ ਸੁਖਦੇਵ ਭਾਜੀ ਨੇ ਸਿਰਫ ਉਹਦੀ ਵਿਆਖਿਆ ਕੀਤੀ ਆ, ਤੇ ਇਹਨਾਂ ਦੇ ਕਮੈਂਟ ਪੜ੍ਹ ਲਓ ਜਿਹੜੇ ਬੰਦੇ ਜੁੜੇ ਹੋਏ ਆ। ਇਹ ਤਾਂ ਤੁਹਾਨੂੰ ਬਾਰ-ਬਾਰ ਦੱਸਦੇ ਆ ਵੀ ਜੇ ਤੁਸੀਂ ਇਹਨਾਂ ਸੰਪਰਦਾਈਆਂ ਦੇ, ਇਹਨਾਂ ਲੋਕਾਂ ਦੇ ਮਗਰ ਲੱਗੋਗੇ, ਤੁਸੀਂ ਵੀ ਇਹੋ ਜਿਹੇ ਹੋ ਜਾਓਗੇ, ਤੁਹਾਡਾ ਬ੍ਰੇਨ ਵਾਸ਼ ਜੋਗਾ ਸਿੰਘ ਵਾਂਗੂ ਹੋ ਜਾਊਗਾ। ਤੇ ਅਸੀਂ ਇਹੋ ਜਿਹੇ ਸਿੱਖ ਬਣਨਾ ਚਾਹੁੰਦੇ ਆ, ਇਹੋ ਜਿਹੀ ਅਸੀਂ ਸਿੱਖੀ ਕਾਇਮ ਕਰਕੇ ਇਹੋ ਜਿਹਾ ਮੁਲਕ ਬਣਾਉਣਾ ਚਾਹੁੰਦੇ ਆ ਜਿਹਦੇ ਵਿੱਚ ਇੱਦਾਂ ਦੀ ਭਾਸ਼ਾ ਬੋਲੀ ਜਾਵੇ ਤੇ ਆਹ ਕੁਛ ਕਿਹਾ ਜਾਵੇ। ਕਿੱਥੇ ਕਿੰਨਾ ਕਿ- ਕਿਸ ਹੱਦ ਤੱਕ ਅਸੀਂ ਗਰਕ ਚੁੱਕੇ ਆ। ਸੋ
ਭਾਜੀ ਇੱਕ ਅੱਧਾ ਕਮੈਂਟ ਪੜ੍ਹ ਕੇ ਸੁਣਾ ਦਿਓ।
ਸੌ ਗਧੇ ਮਰੇ ਤਾਂ ਦੋ ਜੰਮੇ ਤੁਸੀਂ, ਭਾਪੜੇ ਠੱਗ ਚੋਰ ਧੰਦੇ ਵਾਲੇ ਸਿੱਖ ਟੋਲਾ ਗਦਾਰ ਮਲੇਸ਼ ਭਾਪੜੇ।
ਚਲੋ ਠੀਕ, ਬਹੁਤ ਵਧੀਆ।
ਗਧਿਓ ਡਾਲਰਾਂ ਪਿੱਛੇ ਪੰਜਾਬ ਛੱਡ ਗਏ, ਡਾਲਰਾਂ ਭੁੱਖੜੇ ਧੰਦੇ ਵਾਲੇ ਸਿੱਖ ਟੋਲਾ ਗਦਾਰ, ਗੁਰੂ ਖਾਲਸਾ ਪੰਥ ਦੇ ਗਦਾਰ ਠੱਗ ਚੋਰ ਧੰਦੇ ਵਾਲੇ ਸਿੱਖ ਟੋਲਾ ਗਦਾਰ ਮਲੇਸ਼ ਭਾਖੜੇ ਠੱਗ। ਇਹ ਕਮੈਂਟ ਇਹ ਇਹਨੂੰ ਸਿਰਫ ਇਹ ਕਹਿ ਕੇ ਭੇਜਿਆ ਗਿਆ ਵੀ ਤੂੰ ਜਾ ਕੇ ਆਹ ਕਮੈਂਟ ਕਰਨੇ, ਇਹਨੇ ਕੁਝ ਨਹੀਂ ਸੁਣਿਆ ਹੋਣਾ।
ਭਾਜੀ ਭਾਜੀ ਇੱਕ ਗੱਲ ਕਰਨੀ ਚਾਹੁੰਦਾ ਭਾਜੀ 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 ਇੱਕ ਗੱਲ ਕਰਨੀ ਚਾਹੁੰਦਾ ਇੱਥੇ ਛੋਟੀ ਜਿਹੀ।
ਹਾਂਜੀ ਹਾਂਜੀ
ਅਸੀਂ ਬੜੀ ਵਾਰੀ ਕਿਹਾ ਵੀ ਅਸੀਂ ਜੱਟ ਕੌਮ, ਜੱਟਾਂ ਦੇ ਵਿੱਚੋਂ ਆ, ਜ਼ਿਮੀਂਦਾਰਾਂ ਚੋਂ, ਸਾਡਾ ਬੈਕਗ੍ਰਾਉਂਡ, ਅਸੀਂ ਵੈਸੇ ਸਿੱਖ ਆ ਹੁਣ।
ਹਾਂ
ਅੱਛਾ, ਇਹ ਅੱਖਰ ਭਾਪੜਾ ਵਰਤ ਲਿਆ ਭਾਜੀ ਇਸ ਬੰਦੇ ਨੇ, ਮੰਦਬੁੱਧੀ ਨੇ। ਇਹਨੂੰ ਇਹਨੂੰ ਕਮਲੇ ਨੂੰ ਸਮਝਾਓ ਵੀ ਦਸੇ ਹੀ ਗੁਰੂ ਭਾਪੇ ਆ।
ਯਾ।
ਚਲੋ ਮੈਂ ਇੰਨਾ ਹੀ ਕਹਿਣਾ ਸੀ ਭਾਜੀ ਇਹਨੂੰ।
ਚਲੋ ਜੇ ਹਿਸਾਬ ਨਾਲ ਇਹ ਭਾਪੇ ਕਹਿੰਦੇ ਆ, ਉਸ ਹਿਸਾਬ ਨਾਲ ਤਾਂ ਫਿਰ ਵਾਕਿਆ ਹੀ ਪਰ ਇਹ ਇੰਨਾ ਦਿਮਾਗ ਹੈ ਨਹੀਂ ਨਾ ਇਹਨਾਂ ਲੋਕਾਂ ਦਾ, ਬਿਲਕੁਲ ਹੀ ਦਿਮਾਗ ਹੈ ਨਹੀਂਗਾ।
ਉਹ ਗੱਲ ਮੰਨਣੀ ਪੈਣੀ ਇਹਨਾਂ ਦੀ। ਹਾਂ ਬਿਲਕੁਲ।
ਤੇ ਇਹ ਜਿੱਦਾਂ ਮੈਂ ਕਿਹਾ ਵੀ ਇਹਨਾਂ ਨੂੰ ਤੇ ਬਸ ਇਹ ਸਿਖਾ ਕੇ ਭੇਜਿਆ ਵੀ ਤੁਸੀਂ ਉਹਨਾਂ ਦੇ ਪੇਜ ਤੇ ਜਾਣਾ ਤੇ ਜਾ ਕੇ ਬਸ ਆਹ ਕਮੈਂਟ ਕਰਕੇ ਆਉਣਾ, ਹੋਰ ਤੁਸੀਂ ਕੁਝ ਨਹੀਂ ਕਰਨਾ।